ਸਤਿ ਸ੍ਰੀ ਅਕਾਲ ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਵੀਡੀਓ ਪਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਸੱਤ ਸੱਤ ਇੱਕ ਛੇ ਛੇ ਬਾਨਵੇਂ ਦੋ ਉਣੰਜਾ ਜੀ, ਤੇ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ ਜੀ। ਤੇ ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਪੰਜਾਬ ਵਾਲੀ ਜਰਸੀ, ਪਹਿਲਾ ਸੂਆ, ਮੂੰਹ ਤੋਂ ਖੀਰੀ ਤੁਹਾਡੇ ਵਾਸਤੇ ਲੈ ਕੇ ਆਏ ਆ ਬਾਈ ਜੀ। ਤੇ ਬਾਕੀ ਦੀ ਜਾਣਕਾਰੀ ਬਾਈ ਜੀ ਹੋਣਾ ਕੋਲੋਂ ਲੈਂਦੇ ਆ, ਬਾਈ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਚਮਕੌਰ ਸਿੰਘ, ਪਿੰਡ ਬਹਿਬਲ ਕਲਾਂ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਅੱਛਾ ਜੀ। ਅੱਛਾ ਜੀ, ਬਾਈ ਜੀ ਦਾ ਨਾਮ ਚਮਕੌਰ ਸਿੰਘ ਆ ਜੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ, ਪਿੰਡ ਬਹਿਬਲ ਆ ਜੀ। ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ, ਇਹਨਾਂ ਨਾਲ ਤੁਸੀਂ ਨੰਬਰ ਤੇ ਸੰਪਰਕ ਕਰਿਓ ਜੀ ਜ਼ਰੂਰ। ਤੇ ਬਾਈ ਜੀ, ਕੀ ਡਿਟੇਲ ਆ ਜੀ ਇਹਦੀ ਵੱਛੀ ਦੀ?
ਇਹ ਖੀਰੀ ਵੱਛੀ ਆ।
ਹਾਂਜੀ।
ਚਾਲੀ ਇੱਕ ਸੌ ਛਿਆਲੀ ਦੀ ਆ, ਡੈਨਮਾਰਕ ਦੀ।
ਠੀਕ ਹੈ ਜੀ। ਬਾਈ ਜੀ, ਖੀਰੀ ਵੱਛੀ ਦੱਸਦੇ ਬਾਈ ਜੀ ਹੁਣੀ, ਚਾਲੀ ਇੱਕ ਸੌ ਛਿਆਲੀ ਡੈਨਮਾਰਕ ਦੇ ਟੀਕੇ ਦੀ ਆਪ ਆ ਜੀ। ਤੇ ਇਹਦੇ ਕਿਹੜਾ ਜੀ ਸੀਮਨ?
ਰੇਂਜਰ ਲੱਗਿਆ ਡੈਨਮਾਰਕ ਦਾ ਹੀ।
ਇਹਦੇ ਡੈਨਮਾਰਕ ਦਾ ਰੇਂਜਰ ਲੱਗਿਆ ਬਾਈ ਜੀਆਂ ਦਾ ਜੀ। ਤੇ ਬਾਈ ਜੀ, ਵੱਛੀ ਬਹੁਤ ਚੰਗੀ ਆ ਜੀ। ਬਾਕੀ ਬਾਈ ਜੀ ਹੁਣ ਨਾਲ ਬਾਈ ਜੀ ਤੋਰ ਕੇ ਵਿਖਾ ਦਿਓ ਜੀ। ਬਾਈ ਜੀ, ਤੋਰਾ ਚਾਲਾ ਤੁਹਾਨੂੰ ਵਿਖਾਉਣੇ ਆ ਜੀ, ਉਹ ਤੁਸੀਂ ਚੈੱਕ ਆਪ ਕਰ ਸਕਦੇ ਆ ਜੀ। ਲਓ ਬਾਈ ਜੀ, ਕਰਮਾਂ ਵਾਲੀ ਦਾ ਤੋਰਾ ਚੈੱਕ ਕਰੋ ਜੀ। ਥਣ ਲੇਵੇ ਦੀ ਬਹੁਤ ਫਸਟ ਕਲਾਸ ਆ ਜੀ, ਕੱਲਾ ਕੱਲਾ ਥਣ ਆ ਜੀ। ਹਜੇ ਪੱਚੀ ਤਰੀਕ ਨੂੰ ਬਾਈ ਜੀ ਹੁਣੀਆਂ ਦੇ ਦਿਨ ਪੂਰੇ ਆ ਜੀ ਇਹਦੇ, ਤੇ ਪੰਜ ਸੱਤ ਦਿਨ ਉੱਤੇ ਵੀ ਲੈ ਜਾਣੇ ਆ ਜੀ। ਥਣ ਲੇਵਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਆ ਜੀ। ਬਾਈ ਜੀ, ਸੀਲ ਠੰਡੀ ਆ ਜੀ?
ਹਾਂਜੀ, ਸੀਲ ਤਾਂ ਪੂਰੀ ਕੋਨੀ ਆ।
ਆਹ ਵੇਖੋ ਜੀ ਬਾਈ ਜੀ, ਬਾਈ ਜੀ ਹੋਣੀ ਉਹੀ ਖੁੱਲੀ ਛੱਡ ਕੇ ਹੇਠਾਂ ਬਹਿ ਗਏ ਆ। ਸੀਲ ਠੰਡੀ ਕਰਮਾਂ ਵਾਲੀ ਬਹੁਤ ਆ ਜੀ। ਤੇ ਥਣ ਤੁਹਾਨੂੰ ਵੀ ਬਾਈ ਜੀ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆ, ਸੱਚੀ ਮੁੱਚੀ ਗਿੱਠ ਗਿੱਠ ਤੇ ਆ ਜੀ ਕਰਮਾਂ ਵਾਲੀ ਦੇ, ਪੂਰਾ ਪੀੜ੍ਹੀ ਦੇ ਪਾਵਿਆਂ ਨੂੰ ਕੱਲਾ ਕੱਲਾ ਥਣ ਆ ਜੀ। ਖੁੱਲੇ ਆਰਡਰ ਲੇਵੇ ਦੇ ਜੀ, ਢਿੱਲਾਂ ਢੁੱਲਾਂ ਬਹੁਤ ਆ ਜੀ। ਨੇੜੇ ਤੋਂ ਥਣ ਲੇਵਾ ਬਾਈ ਜੀ ਚੈੱਕ ਕਰ ਸਕਦੇ ਆ ਜੀ। ਵਾਕਈ ਸੀਲ ਸਾਊ ਆ ਜੀ। ਐ ਨਹੀਂ ਬਾਈ ਤੋਂ ਇਕੱਲੇ ਤੋਂ ਹੱਥ ਪੱਲਾ ਮਰਾਉਂਦੀ ਜੀ, ਮੈਂ ਵੀ ਹੱਥ ਲਾਈ ਜਾਂਦਾ ਜੀ। ਕੱਦ ਕਾਠ ਵੀ ਸੋਹਣਾ ਜੀ, ਵੱਛੀ ਹੈ ਵੀ ਦੰਦੀ ਖੀਰੀ ਆ ਜੀ, ਹਜੇ ਦੁੱਧ ਦੰਦੀਆਂ ਹੀ ਆ ਜੀ। ਤੇ ਕਿੱਥੇ ਜਾ ਕੇ ਇਹਨੇ ਕਰਮ ਵਾਲੀ ਨੇ ਜਵਾਨ ਹੋਣਾ ਜੀ, ਉਦੋਂ ਨੂੰ ਸੁੱਖ ਨਾਲ ਕਿੱਡੀ ਗਾਂ ਬਣਨੀ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨੂੰ ਲੰਮੀਆਂ ਉਮਰਾਂ ਬਖਸ਼ੇ ਕਰਮ ਵਾਲੀ ਨੂੰ ਜੀ। ਆਹ ਵੇਖੋ ਬਾਈ ਜੀ, ਕੱਚੀ ਖੀਰੀ ਆ ਜੀ, ਬਾਈ ਨੇ ਦੰਦ ਵਿਖਾਏ ਆ, ਜਮਾਂ ਪਿਓਰ ਕੱਚੀ ਖੀਰੀ ਆ ਜੀ। ਚਲੋ ਬਾਈ ਜੀ, ਆ ਬਾਈ ਜੀ ਮੂੰਹ ਬੂਥੀ ਬਹੁਤ ਸੋਹਣੀ ਆ ਜੀ।
ਕੱਦ ਕਾਠ ਦੀ ਪੂਰੀ ਖੁੱਲੀ ਆ ਜੀ, ਰਾਜੀ ਪਲੀ ਆ ਜੀ, ਬਦਾਮੀ ਪੱਕੇ ਰੰਗ ਦੀ ਆ ਜੀ, ਪਿਓਰ ਪੰਜਾਬ ਵਾਲੀ ਜਰਸੀ ਆ ਜੀ। ਜੋ ਬਾਈ ਜੀ ਵੀਡੀਓ ਤੇ ਤੁਹਾਨੂੰ ਦਿਖ ਰਿਹਾ, ਇਹੀ ਕੋਲੇ ਆ ਕੇ ਦਿਖੂਗਾ ਜੀ। ਐ ਨਹੀਂ ਵੀ ਕਿਸੇ ਗੱਲ ਦੇ ਵਿੱਚ ਟੇਢ ਫੇਟ ਨਿਕਲ ਜੂਗੀ ਜੀ। ਬਾਕੀ ਬਾਈ ਜੀ ਹੋਣਾ ਕੋਲੇ ਘਰ ਦੀ ਕੋਈ ਨਿੱਕੀ ਜੀ ਹੁੰਦੀ ਪਾਲੀ ਹੈ ਜੀ, ਘਰ ਦੀ ਗਾਂ ਦੀ ਹੈ ਜੀ। ਐ ਬਾਹਰੋਂ ਨਹੀਂ ਕਿਸੇ ਤੋਂ ਮੁੱਲ ਮੱਲ ਲਈ ਜੀ, ਇੱਕ ਤਾਂ ਬਾਹਰੋਂ ਮੁੱਲ।
ਪੱਚੀ ਛੱਬੀ ਕਿਲੋ ਦੁੱਧ ਸੀ ਮਾਂ ਦਾ, ਉਹ ਸੇਲ ਕਰਤੀ ਸੀ ਪਰ।
ਹਾਂਜੀ, ਬਾਈ ਜੀ ਵਰਗਿਆਂ ਦੇ ਮਾਂ ਦਾ ਦੁੱਧ ਪੱਚੀ ਛੱਬੀ ਕਿੱਲੋ ਸੀਗਾ ਜੀ, ਤੇ ਉਹ ਪਰ ਸੇਲ ਕਰਤੀ ਸੀਗੀ ਜੀ। ਵੱਛੀ ਇਹਨਾਂ ਨੇ ਐਤੀ ਰੱਖ ਲਈ ਸੀਗੀ ਜੀ। ਤੇ ਬਾਈ ਜੀ ਜਾਇਜ਼ ਡਿਮਾਂਡ ਇਹਦੀ ਜੀ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਹੈ, ਪਚਾਸੀ ਦੀ ਹਾਂ ਨਾ ਹੈ।
ਹਾਂਜੀ, ਮੁੱਲ ਬਾਈ ਜੀ ਹੋਣੀਆਂ ਨੇ ਪਚਾਨਵੇਂ ਹਜ਼ਾਰ ਆ ਤੇ ਪਚਾਸੀ ਹਜ਼ਾਰ ਰੁਪਏ ਦੀ ਹਾਂ ਨਾ। ਬਾਈ ਜੀ ਹੁਣ ਦਾ ਮੋਬਾਇਲ ਨੰਬਰ ਸਕਰੀਨ ਦੇ ਉੱਤੇ ਚੱਲਦਾ ਰਹੂਗਾ, ਇਹਨਾਂ ਦੇ ਨਾਲ ਬਾਈ ਚਮਕੌਰ ਸਿੰਘ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ।
ਪਚਾਨਵੇਂ ਤਿੰਨ ਸੌ ਅੱਠ ਸੌ ਅਠਾਨਵੇਂ, ਪਚਾਨਵੇਂ ਤਿੰਨ ਸੌ ਅੱਠ ਸੌ ਅਠਾਨਵੇਂ।
ਬਾਈ ਜੀ ਦਾ ਪਚਾਨਵੇਂ ਤਿੰਨ ਸੌ ਅੱਠ ਸੌ ਅਠਾਨਵੇਂ ਨੰਬਰ ਆ ਜੀ। ਤੇ ਬਾਕੀ ਦੀ ਜਾਣਕਾਰੀ ਤੁਸੀਂ ਕੋਲੇ ਆ ਕੇ ਚੈੱਕ ਕਰ ਸਕਦੇ ਆ ਜੀ। ਵੀਡੀਓ ਤੇ ਵੀ ਵੇਖ ਕੇ ਲਓਗੇ ਜੋ ਕੁਛ ਦੀਂਦਾ ਜੀ, ਸੀਲ ਸਾਊ ਨੂੰ ਥਣ ਲੇਵੇ ਨੂੰ ਕੋਈ ਫਰਕ ਵਾਲੀ ਗੱਲ ਨਹੀਂ ਨਿਕਲਦੀ ਜੀ। ਲੇਵਾ ਲੂਆ ਤਾਂ ਕਰਮ ਵਾਲੀ ਨੇ ਰਿਕਾਰਡ ਤੋੜ ਦੇਣੇ ਜੀ। ਜਿੱਦੇ ਨੂੰ ਤਿਆਰ ਹੋਣਾ ਉਹਦੇ ਨੂੰ ਲੈਟ ਲੈਟ ਕੇ ਸੂਣ ਵਾਲੀ ਹੋਣਾ ਜੀ ਇਹਨੇ। ਲੇਵੇ ਦੀਆਂ ਵਾਲ ਢਿੱਲਾਂ ਬਹੁਤ ਜ਼ਿਆਦਾ ਹੈ ਜੀ। ਐ ਰਬੜ ਵਰਗਾ ਲੇਵਾ ਪਿਆ ਜੀ ਪੋਲਾ, ਤੇ ਰਬੜ ਨੂੰ ਹੀ ਵਾਧਾ ਜੀ। ਚਲੋ ਬਾਈ ਜੀ, ਠੀਕ ਆ ਜੀ, ਲੈ ਚਲੋ ਜੀ।